ਆ ਕਦੀ ਮੈਂ ਵੀ ਲਿਪਾ ਪੋਚੀ ਕਰਕੇ ਪਾਵਾਂ ਸੂਟ ਕਢਾਈਆਂ ਦਾ, ਮੇਰੇ ਤੇ ਵੀ ਲਾ ਦਿਓ ਪੰਜੀ ਹਿੱਸਾ ਕੱਢ ਕਮਾਈਆਂ ਦਾ। ਮੈਂ ਵੀ ਦੇਖਾਂ ਬਾਜ਼ਾਰ ਦਾ ਖਾ ਕੇ ਕੋਫਤਾ ਇੱਕ ਮਲਾਈਆਂ ਦਾ। ਇੱਕੋ ਹੱਲ ਜੇ ਗੁੱਸਾ ਠੰਡਾ ਕਰਨਾ ਸੁਭਾਅ ਤੋਂ ਤੱਤੀਆਂ ਦਾ, ਹੱਥ ਫੜ ਕੇ ਕਿਤੇ ਖਿਲਾ ਕੇ ਲਿਆਵੋ ਖਾਣਾ ਜੋ ਮੋਮਬੱਤੀਆਂ ਦਾ। ਝਿੜਕਾਂ ਖਾ ਕੇ ਰੱਜ ਚੁੱਕੀ ਆਂ, ਖਾਣਾ ਹੁਣ ਕੁਝ ਵੱਖਰਾ ਜੋ, ਮੇਰੇ ਖੂਨ 'ਚ ਵੀ ਰਚ ਜੇ ਕਿਧਰੇ ਟਮੈਟੋ ਸੂਪ ਦਾ ਕਤਰਾ ਜੋ। ਦੂਜਿਆਂ ਵਾਂਗੂ ਮੇਜ਼ ਤੇ ਬਹਿ ਕੇ ਮੈਂ ਵੀ ਕਰ ਲਾਂ ਨਖਰਾ ਜੋ, ਚੁੱਲ੍ਹੇ ਦੇ ਧੂੰਏਂ ਪਿੱਛੇ ਹੀ ਰੁਲ ਜੇ ਹੁਸਨ ਜੋ ਜੱਟੀਆਂ ਦਾ, ਹੱਥ ਫੜ ਕੇ ਕਿਤੇ ਖਿਲਾ ਕੇ ਲਿਆਵੋ ਖਾਣਾ ਜੋ ਮੋਮਬੱਤੀਆਂ ਦਾ। ਦੇਸੀ ਕਪਲ ਵੀ ਹੋ ਸਕਦਾ ਹੈ ਰੋਮਾਂਟਿਕ ਵਾਂਗਰ ਗੋਰਿਆਂ ਦੇ, ਗਰੋਸਰੀ ਤੋਂ ਹੀ ਲਿਆ ਕੇ ਖਾਈ ਜਾਂਦੇ ਆਲੂ ਬੋਰਿਆਂ ਦੇ। ਆਦੀ ਹੋ ਕੇ ਰਹਿ ਗਏ ਆ ਬਸ ਵਿਆਹ ਦੇ ਪਨੀਰ ਪਕੌੜਿਆਂ ਦੇ। ਵਰਜਿਨ ਮੋਜੀਟੋ ਸਟ੍ਰਾਅ ਨਾਲ ਪੀਣਾ, ਨਾ ਕਿ ਕੱਪ ਚਾਹ ਪੱਤੀਆਂ ਦਾ, ਹੱਥ ਫੜ ਕੇ ਕਿਤੇ ਖਿਲਾ ਕੇ ਲਿਆਵੋ ਖਾਣਾ ਜੋ ਮੋਮਬੱਤੀਆਂ ਦਾ। ਸਾਡੀ ਜੋੜੀ ਦੇਖ ਕੇ ਸੜ ਜਾਣ ਹੋਰ ਜੋ ਬੈਠੇ ਮੇਜ਼ਾਂ ਤੇ, ਦੋਵੇਂ ਜਾਣੇ ਖਿੱਚ ਕੇ ਫੋਟੋ ਪਾਈਏ ਆਪਣੇ ਪੇਜਾਂ ਤੇ। ਕੁਰਸੀ ਖਿੱਚ ਕੇ ਮੈਨੂੰ ਵੀ ਜੋ ਬਿਠਾਓ ਮਖਮਲ ਸੇਜਾਂ ਤੇ। ਥਕਾਵਟ ਲਾਹੁਣ ਦਾ ਇਹੀ ਤਰੀਕਾ ਕੰਮਕਾਰ ਤੋਂ ਥੱਕੀਆਂ ਦਾ, ਹੱਥ ਫੜ ਕੇ ਕਿਤੇ ਖਿਲਾ ਕੇ ਲਿਆਵੋ ਖਾਣਾ ਜੋ ਮੋਮਬੱਤੀਆਂ ਦਾ।